ਕਾਹਦਾ ਤੂੰ ਵਿਛੋੜਾ ਰੱਬਾ ਰੱਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਕਾਹਦਾ ਤੂੰ ਵਿਛੋੜਾ ਰੱਬਾ ਰੱਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ।
ਮੱਟੂ, ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਨਾਲ ਨਵਾਜਿਆ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਮੈਂ ਦੇਖ ਰਿਹਾ ਤੁਸੀਂ ਇੱਟਾਂ ਫੜਾ ਰਹੇ ਹੋ ਮਿਸਤਰੀਆਂ ਦੇ ਨਾਲ, ਕਿਵੇਂ ਪਰਿਵਾਰ ਚੱਲ ਰਿਹਾ?
ਪਰਿਵਾਰ ਚੱਲੀ ਜਾਂਦਾ ਜੀ, ਕੰਮ ਦਿਹਾੜੀ ਦੱਪੇ ਦਾ ਵਾ, ਲੱਗ ਜੇ ਤੇ ਲਾ ਲਈ ਦੀ, ਨਾ ਲੱਗੇ ਤੇ ਫਿਰ।
ਯਾਦ ਆਉਂਦੀ ਮਾਂ ਦੀ?
ਯਾਦ ਮੈਨੂੰ ਮਾਂ-ਬਾਪ ਦੀ ਬਹੁਤ ਜ਼ਿਆਦਾ ਆਉਂਦੀ ਹੈ ਜੀ, ਤੇ ਯਾਦ ਦੇ ਵਿੱਚ ਇੱਕ ਮਾਂ ਦਾ ਗਾਣਾ ਗਾਵਾਂਗਾ। ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ ਚ ਮਾਣ ਨਾਈ ਮੈਂ। ਓਏ ਅੰਮੀ ਮੇਰੀ ਦੱਸ ਕਿਹੜਾ ਤਾਰਾ ਤੋੜਨਾ ਈ ਮੈਂ। ਮੈਨੂੰ ਮਹੱਲੇ ਦੇ ਵਿੱਚ ਇਹੀ ਕਹਿੰਦੇ ਸਲੀਮ ਆ ਗਿਆ, ਮੈਨੂੰ ਛੋਟਾ ਸਲੀਮ ਕਹਿੰਦੇ ਨੇ, ਉਹ ਛੋਟਾ ਸਲੀਮ ਆ ਗਿਆ ਵਾ। ਜਾਂ ਜਾਗਰਣ ਵਾਲੇ ਕਹਿਣਗੇ ਯਾਰ ਆਹ ਮੁੰਡਾ ਜਾਗਰਣ ਕਰਦਾ ਵਾ, ਇਹਦੀ ਸੇਮ ਸਲੀਮ ਵਰਗੀ ਆਵਾਜ਼ ਹੈ, ਜਾਂ ਛੋਟਾ ਸਲੀਮ ਕਹਿਣਗੇ। ਇਹ ਸੁਪਨਾ ਮੇਰੀ ਮਾਂ ਦਾ ਵਾ, ਇਹ ਸੁਪਨੇ ਕਰਕੇ ਮੈਂ ਟਿਕਿਆ ਕਿ ਮੇਰੀ ਮਾਂ ਨੇ ਕਿਹਾ ਸੀ ਪੁੱਤ ਇੱਕ ਗਾਣਾ ਨਹੀਂ ਛੱਡਣਾ ਤੂੰ। ਅਗਰ ਮੇਰੀ ਮਾਂ ਦਾ ਸ਼ੌਂਕ ਨਾ ਹੁੰਦਾ ਤਾਂ ਮੈਂ ਕਦੋਂ ਦਾ ਛੱਡ ਦੇਣਾ, ਕਿਉਂਕਿ ਹੁਣ ਮੈਨੂੰ ਲੱਗਦਾ ਪਿਆ ਕਿ ਮੈਂ ਹੁਣ ਗਾਉਣਾ ਛੱਡ ਦੇਣਾ, ਕਿਉਂਕਿ ਘਰ ਦੀ ਰੋਜੀ ਰੋਟੀ ਪਿੱਛੇ ਮੈਂ ਦੌੜਨਾ ਜ਼ਿਆਦਾ ਜ਼ਰੂਰੀ ਕਰਨਾ, ਹੁਣ ਗਾਉਣਾ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ ਤੇ ਤੁਸੀਂ ਜੁੜੇ ਹੋ on air channel ਦੇ ਨਾਲ। ਪੰਜਾਬ ਦੇ ਵਿੱਚ ਬਹੁਤ ਹੁਨਰ ਹੈ, ਪਰ ਉਸ ਹੁਨਰ ਦਾ ਜ਼ਿਆਦਾਤਰ ਮੁੱਲ ਨਹੀਂ ਪੈਂਦਾ। ਬਹੁਤ ਸਾਰਾ ਹੁਨਰਬਾਜ਼ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਦੇ ਵਿੱਚ ਹੁਨਰ ਨਹੀਂ ਹੁੰਦਾ ਉਹ ਮਹਿਲਾਂ ਦੇ ਵਿੱਚ ਬੈਠੇ ਹੁੰਦੇ ਨੇ। ਅੱਜ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਵਿੱਚ ਹੁਨਰ ਤਾਂ ਬਹੁਤ ਹੈ, ਰੱਬ ਨੇ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਨਵਾਜਿਆ ਵੀਰ ਨੂੰ। ਵਿਜੇ ਮੱਟੂ ਜਿਹੜਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਪਰਿਵਾਰ ਦੇ। ਵਿਜੇ ਮੱਟੂ ਦੇ ਮਾਤਾ ਪਿਤਾ ਜੀ ਵੀ ਨਹੀਂ ਹੈ, ਤਾਂ ਮਾਂ ਬਾਪ ਤੇ ਵਿਛੋ- ਵਿਛੋੜੇ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਦਾ ਹੋਇਆ ਨਜ਼ਰ ਆ ਰਿਹਾ ਹੈ। ਦਿਹਾੜੀਆਂ ਲਾਉਂਦਾ ਹੈ, ਮਿਸਤਰੀਆਂ ਦੇ ਨਾਲ ਜਾਂਦਾ ਹੈ, ਇੱਟਾਂ ਤਾਈਂ ਫੜਾਉਂਦਾ ਹੈ, ਇੱਟਾਂ ਫੜਾ ਫੜਾ ਕੇ ਆਪਣਾ ਪਰਿਵਾਰ ਪਾਲਦਾ ਹੈ। ਤਾਂ ਮਿੱਠੀ ਤੇ ਸੁਰੀਲੀ ਆਵਾਜ਼ ਨਾਲ ਨਵਾਜਿਆ ਉਸ ਰੱਬ ਨੇ। ਸਾਡੇ ਨਾਲ ਹੈ ਵਿਜੇ ਮੱਟੂ ਜੀ। ਵਿਜੇ ਮੱਟੂ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਵਾਲਿਆਂ ਦਾ, ਜਿਹੜੇ ਤੁਸੀਂ ਮੇਰੀ ਇੰਟਰਵਿਊ ਲੈਣ ਮੇਰੇ ਘਰ ਤੱਕ ਆਏ ਹੋ, ਬੜੀ ਮਿਹਰਬਾਨੀ।
ਵਿਜੇ ਮੱਟੂ, ਸਭ ਤੋਂ ਪਹਿਲਾਂ ਕੀ ਸੁਣਾਉਣਾ ਚਾਹੁੰਦੇ ਹੋ ਜਿਹੜੇ ਰੱਬ ਜਿਹੇ ਸਰੋਤੇ ਤੁਹਾਨੂੰ ਸੁਣ ਰਹੇ ਨੇ, ਵੇਖ ਰਹੇ ਨੇ, ਕੀ ਸੁਣਾਉਣਾ ਚਾਹੁੰਦੇ ਹੋ ਆਪਣੀ ਮਿੱਠੀ ਆਵਾਜ਼?
ਮੈਂ ਇੱਕ ਗਾਣਾ ਸੁਣਾਵਾਂਗਾ ਜੀ। ਕਾਹਦਾ ਤੂੰ ਵਿਛੋੜਾ ਰੱਬਾ ਰੱਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਕਾਹਦਾ ਤੂੰ ਵਿਛੋੜਾ ਰੱਬਾ ਰੱਜ ਨੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਉਹ ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ।
ਕਿਆ ਬਾਤ ਮੱਟੂ, ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਨਾਲ ਨਵਾਜਿਆ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਮੈਂ ਦੇਖ ਰਿਹਾ ਤੁਸੀਂ ਇੱਟਾਂ ਫੜਾ ਰਹੇ ਹੋ ਮਿਸਤਰੀਆਂ ਦੇ ਨਾਲ, ਕਿਵੇਂ ਪਰਿਵਾਰ ਚੱਲ ਰਿਹਾ?
ਪਰਿਵਾਰ ਚੱਲੀ ਜਾਂਦਾ ਜੀ, ਕੰਮ ਦਿਹਾੜੀ ਦੱਪੇ ਦਾ ਵਾ, ਲੱਗ ਜੇ ਤੇ ਲਾ ਲਈ ਦੀ, ਨਾ ਲੱਗੇ ਤੇ ਫਿਰ ਬਹਿ ਜਾਈਦਾ ਵਾ, ਕਿਉਂਕਿ ਚੌਂਕ 'ਚ ਤਾਂ ਰੋਜ਼ ਖੜਨਾ ਹੁੰਦਾ ਵਾ। ਚੌਂਕ 'ਚ ਖੜ ਕੇ ਕੋਈ ਲੈ ਗਿਆ ਠੀਕ ਹੈ, ਨਾ ਲੈ ਗਿਆ ਤੇ ਨਾ ਸਹੀ।
ਪਤਾ ਚੱਲਿਆ ਮਾਤਾ ਪਿਤਾ ਦੀ ਮੌਤ ਤੋਂ ਬਾਅਦ ਵਿਜੇ ਮੱਟੂ ਪੂਰੀ ਤਰ੍ਹਾਂ ਟੁੱਟ ਗਿਆ ਸੀ। ਕਿਵੇਂ ਹੋਈ ਮਾਤਾ ਪਿਤਾ ਦੀ ਮੌਤ?
ਮੰਮਾ ਨੂੰ ਮੌਤ ਕੈਂਸਰ ਸੀ ਜੀ, ਤੇ ਪਾਪਾ ਨੂੰ ਗੁਰਦੇ ਫੇਲ ਸੀ, ਉਹਨਾਂ ਦੇ ਰਕਸ਼ਾ ਚਲਾਉਂਦੇ ਸੀ। ਤੇ ਤੇਰਾਂ ਚੌਦਾਂ ਸਾਲ ਮੰਮਾ ਨੂੰ ਹੋ ਗਏ ਆ ਤੇ ਤੇਰਾਂ ਕੁ ਸਾਲ ਮੇਰੇ ਪਾਪਾ ਨੂੰ ਹੋ ਗਏ।
ਤੇ ਮਾਂ-ਬਾਪ ਦੀ ਮੌਤ ਤੋਂ ਬਾਅਦ ਮਿ- ਵਿਜੇ ਮੱਟੂ ਨੇ ਆਪਣੇ ਆਪ ਨੂੰ ਕਿਵੇਂ ਸੰਭਾਲਿਆ? ਕਿਉਂਕਿ ਮਾਂ-ਬਾਪ ਦੇ ਸਹਾਰੇ ਨਾਲ ਤਾਂ ਬੱਚੇ ਜੀਂਦੇ ਨੇ, ਬੱਚਿਆਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ। ਜਦੋਂ ਮਾਤਾ ਪਿਤਾ ਦੀ ਮੌਤ ਹੋਈ ਤਾਂ ਕੀ ਹਾਲਾਤ ਬਣੇ?
ਹਾਲਾਤ ਕੁਦਰਤ ਹੀ ਜਾਣਦਾ ਹੈ, ਮਾਲਕ ਹੀ ਜਾਣਦਾ ਹੈ ਕਿ ਉਹਨੇ ਹੌਸਲਾ ਦਿੱਤਾ ਤੇ ਸੰਭਾਲੇ। ਕੁਛ ਤੁਹਾਡੇ ਵਰਗੇ ਵੀਰ ਭਰਾ ਦੇ ਹੌਸਲਿਆਂ ਦੇ ਨਾਲ ਹੀ ਤੁਰੇ ਫਿਰਦੇ, ਇੱਥੋਂ ਤੱਕ ਹੌਸਲਾ ਲੈ ਕੇ ਆਏ।
ਯਾਦ ਆਉਂਦੀ ਮਾਂ ਦੀ? ਕਿਉਂਕਿ ਮਾਂ ਜਿਹੜੀ ਹੈ ਬਹੁਤ ਸਾਥ ਦਿੰਦੀ ਹੈ ਆਪਣੇ ਬੱਚਿਆਂ ਦਾ, ਬੜੀਆਂ ਸੁਪਨੇ ਸਜਾਉਂਦੀ ਹੈ, ਬੱਚੇ ਨੂੰ ਪੜ੍ਹਾਉਂਦੀ ਹੈ, ਬੱਚੇ ਨੂੰ ਵਿਆਹੁੰਦੀ ਹੈ, ਉਸ ਤੋਂ ਬਾਅਦ ਬੜੇ ਸੁਪਨੇ ਸਜਾਏ ਜਾਂਦੇ ਨੇ। ਮਾਂ-ਬਾਪ ਨੂੰ ਵੀ ਉਮੀਦ ਹੁੰਦੀ ਹੈ ਕਿ ਮੇਰੇ ਬੱਚਿਆਂ ਦੇ ਸੁਪਨੇ ਪੂਰੇ ਹੋਣ ਤੇ ਉਹ ਜਿਹੜੀਆਂ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰੇ। ਕਿੰਨੀ ਕੁ ਯਾਦ ਆਉਂਦੀ?
ਯਾਦ ਮੈਨੂੰ ਮਾਂ-ਬਾਪ ਦੀ ਬਹੁਤ ਜ਼ਿਆਦਾ ਆਉਂਦੀ ਹੈ ਜੀ, ਤੇ ਯਾਦ ਦੇ ਵਿੱਚ ਇੱਕ ਮਾਂ ਦਾ ਗਾਣਾ ਕਵਾਂਗਾ।
ਜੀ।
ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਤੇਰੀ ਜ਼ਿੰਦਗੀ ਚ ਮਾੜਨਾ ਈ ਮੈਂ। ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ, ਜੋ ਵਕਤ ਤੋਂ ਪਹਿਲਾਂ ਮਾਰਿਆ ਮਾਂ ਬਣਦੇ ਟੁੱਟੇ ਤਾਰਿਆ। ਕਿੱਥੋਂ ਲੱਭਾਂ ਤੈਨੂੰ ਨੀ ਇਹ ਤਾਰੇ ਕਿੰਨੇ ਸਾਰੇ ਆ, ਤੇਰੇ ਹੱਥਾਂ ਦੀ ਚੂਰੀ ਮਾਂ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਆਪਣੇ ਤੇ ਓੜ੍ਹਨਾ ਈ ਮੈਂ। ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੋੜਨਾ ਈ ਮੈਂ।
ਵਿਜੇ, ਪਰਿਵਾਰ ਦੇ ਵਿੱਚ ਕੌਣ ਹੈ ਹੋਰ? ਮਾਤਾ ਪਿਤਾ ਦੀ ਮੌਤ ਤੋਂ ਬਾਅਦ ਕਿਵੇਂ ਸੰਭਾਲ ਰਹੇ ਆ ਆਪਣੇ ਆਪ ਨੂੰ? ਕਿੰਨੇ ਮੈਂਬਰ ਨੇ ਹੋਰ?
ਆਪਾਂ ਤਿੰਨ ਭਰਾ ਹਾਂ ਜੀ, ਮੈਂ ਵਿਚਕਾਰਲਾ, ਇੱਕ ਮੇਰੇ ਤੋਂ ਛੋਟਾ, ਇੱਕ ਮੇਰੇ ਤੋਂ ਵੱਡੇ ਭਾਜੀ ਨੇ।
ਹਾਂਜੀ।
ਤਾਂ ਜਦੋਂ ਦਿਹਾੜੀ ਲਾਉਂਦੇ ਹੋ ਤਾਂ ਮਿਸਤਰੀਆਂ ਦੇ ਨਾਲ ਜਾਂਦੇ ਹੋ, ਤਾਂ ਦਿਹਾੜੀ ਕਿੰਨੀ ਕੁ ਮਿਲ ਜਾਂਦੀ ਹੈ?
ਦਿਹਾੜੀ ਚਾਰ ਸੌ ਸਾਢੇ ਚਾਰ ਸੌ ਤੋਂ ਵੱਧ ਦਿਹਾੜੀ ਕੋਈ ਵੀ ਨਹੀਂ ਜੇ ਦਿੰਦਾ। ਇੰਨੀ ਕੁ ਦਿਹਾੜੀ ਚੱਲਦੀ ਹੈ ਮਿਸਤਰੀਆਂ ਦੀ ਇੱਥੇ, ਚਾਰ ਸੌ ਸਾਢੇ ਚਾਰ ਸੌ ਲੇਬਰ ਦੀ ਦਿਹਾੜੀ ਹੈ।
ਤੇ ਮੱਟੂ, ਜਦੋਂ ਦਿਹਾੜੀ ਲਾਉਂਦੇ ਉਦੋਂ ਵੀ ਗੀਤ ਗਾਉਂਦੇ ਹੋ, ਸੁਣਾਉਂਦੇ ਹੋ ਮਿਸਤਰੀਆਂ ਨੂੰ ਵੀ?
ਬਹੁਤ ਜ਼ਿਆਦਾ ਦੀ ਉਦੋਂ ਜਿਸ ਵੇਲੇ ਕਿਤੇ ਘਰ ਕੰਮ ਕਰੀਦਾ ਉਹਨਾਂ ਨੂੰ ਵੀ ਗੀਤ ਵਗੈਰਾ ਜਾਂ ਆਪਣੇ ਕਿਸੇ ਲਈ ਪਬਲਿਕ ਮਤਲਬ ਰਿਆਜ਼ ਮੇਰਾ, ਮੈਂ ਅਗਰ ਕਹਾਂ ਤੇ ਮੇਰਾ ਰਿਆਜ਼ ਕੰਮ ਤੇ ਘਰ ਦੇ ਵਿੱਚ ਗਲੀ ਦੇ ਵਿੱਚ ਹੁੰਦਾ ਹੈ।
ਤਾਂ ਜ਼ਰੂਰ ਸੁਣਨਾ ਚਾਹੁੰਦੇ ਆ, ਜਦੋਂ ਰਿਆਜ਼ ਵੀ ਚੱਲਦਾ ਤੇ ਨਾਲ ਦਿਹਾੜੀ ਵੀ ਚੱਲਦੀ ਹੈ, ਤਾਂ ਕੀ ਸੁਣਨਾ ਚਾਹੁੰਦੇ ਨੇ?
ਮੈਂ ਸਲੀਮ ਭਾਈ ਦਾ ਗਾਣਾ ਸ- ਅਹ ਗਾਉਂਦਾ ਹੁੰਦਾ ਕਿਸੇ ਲਈ। ਉਹ ਸਾਰਾ ਸਾਰਾ ਦਿਨ ਤੇਰੇ ਬਿਨ ਉਹ ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ, ਤੂੰ ਤਾਂ ਸਾਨੂੰ ਤੁਰ ਗਿਆ ਲਾ ਕੇ ਉਮਰਾਂ ਦਾ ਲਾਰਾ, ਦਿਨ ਨਹੀਂ ਗੁਜ਼ਰਦਾ ਯਾਰਾ, ਉਹ ਸਾਰਾ ਸਾਰਾ ਦਿਨ ਤੇਰੇ ਬਿਨ ਦਿਨ ਨਹੀਂ ਗੁਜ਼ਰਦਾ ਯਾਰਾ।
ਵਿਜੇ ਮੱਟੂ, ਕਿਸ ਨੇ ਦੱਸਿਆ ਤੁਹਾਨੂੰ ਅਜੇ ਤਾਈਂ ਕਿ ਤੁਹਾਡੀ ਆਵਾਜ਼ ਜਿਹੜੀ ਹੈ ਨਾ ਮਾਸਟਰ ਸਲੀਮ ਜੀ ਨਾਲ ਹੂ ਬਹੂ ਮਿਲਦੀ ਹੈ? ਬਹੁਤ ਵਧੀਆ ਹੁਨਰ ਦਿੱਤਾ ਰੱਬ ਨੇ, ਆਵਾਜ਼ ਵੀ ਬੜੀ ਮੈਚ ਹੁੰਦੀ ਹੈ ਮਾਸਟਰ ਸਲੀਮ ਜੀ ਨਾਲ। ਤਾਂ ਮਹੱਲੇ ਦੇ ਵਿੱਚ ਜ਼ਿਆਦਾਤਰ ਜਦੋਂ ਆਵਾਜ਼ ਮੈਚ ਹੁੰਦੀ ਹੈ ਨਾ, ਤਾਂ ਇੱਕ ਨਾਮ ਦਿੱਤਾ ਜਾਂਦਾ ਕਿ ਯਾਰ ਤੂੰ ਮਾਸਟਰ ਸਲੀਮ ਆ, ਤੇਰੇ ਮਾਸਟਰ ਸਲੀਮ ਜਿਹੀ ਆਵਾਜ਼ ਮਿਲਦੀ ਹੈ। ਇਸ ਤਰ੍ਹਾਂ ਹੁੰਦਾ ਹੈ?
ਮੈਨੂੰ ਮਹੱਲੇ ਦੇ ਵਿੱਚ ਮੇਰੇ ਜਿਹੜੇ ਲਾਗੇ ਘਰ ਆ, ਸੱਤ ਅੱਠ ਦਸ ਘਰ ਆ, ਉਹ ਮੈਨੂੰ ਮਹੱਲੇ ਦੇ ਵਿੱਚ ਇਹੀ ਕਹਿੰਦੇ ਸਲੀਮ ਆ ਗਿਆ, ਮੈਨੂੰ ਛੋਟਾ ਸਲੀਮ ਕਹਿੰਦੇ ਨੇ, ਉਹ ਛੋਟਾ ਸਲੀਮ ਆ ਗਿਆ ਵਾ। ਜਾਂ ਜਾਗਰਣ ਵਾਲੇ ਕਹਿਣਗੇ ਯਾਰ ਆਹ ਮੁੰਡਾ ਜਾਗਰਣ ਕਰਦਾ ਵਾ, ਇਹਦੀ ਸੇਮ ਸਲੀਮ ਵਰਗੀ ਆਵਾਜ਼ ਹੈ, ਜਾਂ ਛੋਟਾ ਸਲੀਮ ਕਹਿਣਗੇ। ਤੇ ਕੰਮ ਤੇ ਵੀ ਹੁਣ ਮੈਨੂੰ ਸਲੀਮ ਹੀ ਕਹਿੰਦੇ ਠੇਕੇਦਾਰ ਭਾਜੀ, ਉਹ ਸਲੀਮ ਤੂੰ ਕੰਮ ਤੇ ਨਹੀਂ ਆਇਆ, ਸਲੀਮ ਤੂੰ ਆਹ ਕਰ, ਉਹ ਸਲੀਮ ਦੇ ਨਾਮ ਤੋਂ ਮੈਨੂੰ ਜ਼ਿਆਦਾ ਕਿਹਾ ਜਾਂਦਾ।
ਮੱਟੂ ਜੀ, ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਨਾਲ ਨਵਾਜਿਆ ਰੱਬ ਨੇ, ਪਰ ਕਿਸੇ ਨੇ ਬਾਂਹ ਨਹੀਂ ਫੜੀ ਹੁਣ ਤਾਈਂ? ਕਿਸੇ ਦੀ ਆਵਾਜ਼ ਤੁਹਾਡੀ ਉੱਥੋਂ ਤਾਈਂ ਪਹੁੰਚੀ ਨਹੀਂ ਅਜੇ ਤਾਈਂ ਆਵਾਜ਼ ਕਿ ਕਿਸੇ ਨੇ ਤੁਹਾਡੀ ਬਾਂਹ ਫੜੀ ਹੋਵੇ, ਬੋਲਿਆ ਹੋਵੇ ਚੱਲ ਮੱਟੂ ਤੇਰੇ ਸੁਪਨੇ ਪੂਰੇ ਕਰਦੀ ਹੈ ਯਾਰ?
ਨਹੀਂ ਜੀ, ਅਜੇ ਤੱਕ ਕਿਸੇ ਦਾ ਮੈਨੂੰ ਕਾਲ ਨਹੀਂ ਆ, ਕਿਉਂਕਿ ਇਨ- ਪੰਜਾਬੀ ਇੰਡਸਟਰੀ ਦੇ ਵਿੱਚੋਂ ਨਾ ਕਿਸੇ ਪੰਜਾਬੀ ਸਿੰਗਰ ਦਾ, ਨਾ ਕਿਸੇ ਪੰਜਾਬੀ ਪ੍ਰੋਡਿਊਸਰ ਦਾ ਮੈਨੂੰ ਕਾਲ ਆਇਆ, ਕਿਉਂਕਿ ਅਜੇ ਤੱਕ ਮੈਨੂੰ ਕਿਸੇ ਦਾ ਕਾਲ ਨਹੀਂ। ਇੰਨੇ ਇੰਟਰਵਿਊ ਵਗੈਰਾ ਹੋਈਆਂ ਵਾ, ਲੋਕ ਮੈਨੂੰ ਕਹਿ ਦਿੰਦੇ ਆ ਤੇਰੀ ਆਵਾਜ਼ ਸਲੀਮ ਵਰਗੀ ਆ, ਤੂੰ ਗਾਣਾ ਬਹੁਤ ਸੁਰੀਲਾ ਵਾ, ਜਾਗਰਣ ਕਰੇਗਾ। ਮੈਂ ਭੇਟਾਂ ਗਾਣਾ, ਜਾਗਰਣ ਕਰਦਾ ਵਾਂ, ਮੇਲੇ ਕਰਦਾ ਵਾਂ, ਪਰ ਮੈਨੂੰ ਕਿਸੇ ਵੀ ਅੱਜ ਤੱਕ ਕਿਸੇ ਪੰਜਾਬੀ ਵੀਰ ਦਾ, ਕਿਸੇ ਪੰਜਾਬੀ ਮਿਊਜ਼ਿਕ ਡਾਇਰੈਕਟਰ ਦਾ ਕਾਲ ਨਹੀਂ ਆਇਆ।
ਤੁਸੀਂ ਪਹੁੰਚ ਬਣਾਈ ਹੁਣ ਤਾਈਂ, ਕਿਸੇ ਨੂੰ ਮਿਲੇ ਹੋ ਤੁਸੀਂ? ਕਿਉਂਕਿ ਵਡਾਲੀ ਪਿੰਡ ਰਹਿੰਦੇ ਹੋ ਤੁਸੀਂ, ਤਾਂ ਵਡਾਲੀ ਸਾਹਿਬ ਵੀ ਉੱਥੋਂ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਮਿਲੇ ਹੁਣ ਤਾਈਂ?
ਨਹੀਂ, ਵਡਾਲੀ ਸਾਹਿਬ ਨੂੰ ਨਹੀਂ ਮੈਂ ਮਿਲਿਆ ਜੀ, ਕਿਉਂਕਿ ਵਡਾਲੀ ਸਾਹਿਬ ਘਰ ਹੀ ਨਹੀਂ ਹੁੰਦੇ, ਉਹਨਾਂ ਦੇ ਫਾਦਰ ਸਾਹਿਬ ਹੁੰਦੇ ਆ। ਤੇ ਫਾਦਰ ਸਾਹਿਬ ਨੂੰ ਕਿਸੇ ਵੇਲੇ ਮਿਲੀਦਾ ਤੇ ਉਹ ਕਹਿ ਦਿੰਦੇ ਕਿ ਜਦੋਂ ਲਖ- ਅਹ ਲਖਵਿੰਦਰ ਆਏਗਾ ਤੇ ਉਦੋਂ ਤੇਰੀ ਗੱਲ ਕਰਾਂਗੇ। ਤੇ ਪਤਾ ਨਹੀਂ ਹੁਣ ਉਹਨਾਂ ਦੇ ਮਾਈਂਡ ਚੋਂ ਨਿਕਲ ਜਾਂਦਾ ਜਾਂ ਮੇਰੇ ਕੋਲ ਮੇਰੀ ਦਿਹਾੜੀ ਦਾ ਮਸਲਾ ਹੁੰਦਾ ਹੈ ਕਿ ਮੈਂ ਚੌਂਕ 'ਚ ਖੜ ਕੇ ਦਿਹਾੜੀ ਲਾਣੀ ਹੈ, ਅਗਰ ਦਿਹਾੜੀ ਨਾ ਲਾਵਾਂਗਾ ਤੇ ਫਿਰ ਰੋਟੀ ਦਾ ਮਸਲਾ ਹੈ।
ਕੀ ਜਾਪਦਾ ਜੇ ਮਾਤਾ ਪਿਤਾ ਜੀ ਜਿੰਦਾ ਹੁੰਦੇ ਤਾਂ ਸੁਪਨੇ ਪੂਰੇ ਹੋ ਜਾਣੇ ਸੀ, ਕਿਉਂਕਿ ਉਹਨਾਂ ਨੇ ਸੁਪਨਿਆਂ ਨੂੰ ਬੂਰ ਪਾ ਦੇਣਾ ਸੀ ਮਾਤਾ ਪਿਤਾ ਨੇ। ਹੁਣ ਦਿਹਾੜੀ ਵੀ ਲਾਉਣੀ ਪੈਂਦੀ ਹੈ, ਸੁਪਨੇ ਵੀ ਪੂਰੇ ਕਰਨੇ ਨੇ, ਤਾਂ ਜਾਪਦਾ ਨਹੀਂ ਕਿ ਮਾਤਾ ਪਿਤਾ ਦਾ ਬਹੁਤ ਜ਼ਰੂਰਤ ਸੀ ਅਜੇ?
ਇਹ ਸੁਪਨਾ ਮੇਰੀ ਮਾਂ ਦਾ ਵਾ, ਇਹ ਸੁਪਨੇ ਕਰਕੇ ਮੈਂ ਟਿਕਿਆ ਕਿ ਮੇਰੀ ਮਾਂ ਨੇ ਕਿਹਾ ਸੀ ਪੁੱਤ ਇੱਕ ਗਾਣਾ ਨਹੀਂ ਛੱਡਣਾ ਤੂੰ, ਜਗਰਾਤੇ ਨਹੀਂ ਛੱਡਣੇ, ਮੇਲੇ ਨਹੀਂ ਛੱਡਣੇ, ਵਿਆਹਾਂ ਦੇ ਫੰਕਸ਼ਨ ਜੇ ਆਣਗੇ ਉਹ ਨਹੀਂ ਛੱਡਣੇ। ਪਰ ਮੈਂ ਮਾਂ ਦੇ ਸੁਪਨੇ ਕਰਕੇ ਇਸ ਜਗ੍ਹਾ ਤੇ ਖੜਾ ਵਾਂ। ਅਗਰ ਮੇਰੀ ਮਾਂ ਦਾ ਸ਼ੌਂਕ ਨਾ ਹੁੰਦਾ ਤਾਂ ਮੈਂ ਕਦੋਂ ਦਾ ਛੱਡ ਦੇਣਾ, ਕਿਉਂਕਿ ਹੁਣ ਮੈਨੂੰ ਲੱਗਦਾ ਪਿਆ ਕਿ ਮੈਂ ਹੁਣ ਗਾਉਣਾ ਛੱਡ ਦੇਣਾ ਹੈ, ਕਿਉਂਕਿ ਘਰ ਦੀ ਰੋਜੀ ਰੋਟੀ ਪਿੱਛੇ ਮੈਂ ਦੌੜਨਾ ਜ਼ਿਆਦਾ ਜ਼ਰੂਰੀ ਕਰਨਾ, ਹੁਣ ਗਾਉਣਾ ਨਹੀਂ ਹੈ ਨਾ।
ਨਹੀਂ ਮਟੂ, ਪਤਾ ਕੀ ਹੈ, ਆਵਾਜ਼ ਜਿੰਨੀ ਸੁਰੀਲੀ ਦਿੱਤੀ ਹੈ ਨਾ ਰੱਬ ਨੇ, ਤਾਂ ਸੁਪਨੇ ਪੂਰੇ ਹੋਣੇ ਚਾਹੀਦੇ ਵੀ ਹੈ। ਤਾਂ ਸਾਡੀ ਵੀ ਅਪੀਲ ਹੈ ਕਿ ਤੂੰ ਇਸ ਲਾਈਨ ਨਾਲ ਜੁੜਿਆ ਰਹਿ। ਪਤਾ ਨਹੀਂ ਰੱਬ ਜਿਹੇ ਫਰਿਸ਼ਤੇ ਨੇ ਜਿਹੜੇ ਤੁਹਾਨੂੰ ਸੁਣ ਰਹੇ ਨੇ, ਕਦੇ ਬਾਂਹ ਫੜ ਲੈਣੀ ਹੈ ਤੇ ਤੇਰੇ ਸੁਪਨਿਆਂ ਨੂੰ ਬੂਰ ਪੈ ਜਾਣਾ। ਬਹੁਤ ਸਾਰੇ ਵੀਰ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ, ਸੁਣਦੇ ਨੇ, ਤਾਂ ਉਹਨਾਂ ਵਾਸਤੇ ਜ਼ਰੂਰ ਸੁਣਾ ਦੇ ਕਿ ਰੱਬੀ ਰੂਹਾਂ ਨੇ, ਰੱਬੀ ਰੂਹਾਂ ਦੇ ਵਿੱਚੋਂ ਪਤਾ ਨਹੀਂ ਕਿੰਨੇ ਤੇਰੀ ਬਾਂਹ ਫੜ ਲੈਣੀ ਹੈ ਤੇ ਤੇਰੇ ਸੁਪਨਿਆਂ ਨੂੰ ਬੂਰ ਪਾ ਦੇਣਾ।
ਇੱਕ ਮੈਂ ਮਾਂ ਦਾ ਗਾਣਾ ਹੈ ਮੇਰੇ ਕੋਲ, ਮੈਂ ਉਹ ਸੁਣਾਵਾਂਗਾ। ਨਾ ਮੈਂ ਚੀਜੀ ਮੰਗੂੰਗਾ ਨੀ ਮਾਂ, ਨਾ ਮੈਂ ਮੰਗੂੰਗਾ ਗੁਬਾਰਾ, ਉਹ ਨਿਤ ਸਕੂਲ ਜਾਊਂਗਾ ਨੀ ਮਾਂ, ਜਿੱਦ ਕਰੂੰ ਨਾ ਦੁਬਾਰਾ। ਉਹ ਜਿਹੜੇ ਲੋਕੀ ਕਹਿੰਦੇ ਤੂੰ ਤੇ ਗਈ, ਮੈਂ ਜਿਹੜੇ ਲੋਕੀ ਕਹਿੰਦੇ ਤੂੰ ਤੇ ਗਈ, ਮਾਇਓ ਮੈਨੂੰ ਤਾਂ ਮੋੜ ਦੇ। ਉਹ ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ। ਉਹ ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ।
ਬਹੁਤ ਵਧੀਆ ਵਿਜੇ ਮੱਟੂ, ਕਿਸਨੇ ਤੇਰੇ ਨਾਲ ਰਾਬਤਾ ਬਣਾਉਣਾ ਹੋਵੇ, ਤੇਰੇ ਸੁਪਨਿਆਂ ਨੂੰ ਬੂਰ ਪਾਉਣਾ ਹੋਵੇ, ਤੇਰੇ ਸੁਪਨੇ ਪੂਰੇ ਕਰਨੇ ਹੋਣ, ਕਿਵੇਂ ਮਿਲਾਪ ਹੋਏਗਾ? ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ। ਪਤਾ ਨਹੀਂ ਰੱਬੀ ਰੂਹਾਂ ਨੇ ਕਿੰਨੇ ਬਾਂਹ ਫੜ ਲੈਣੀ ਹੈ ਤੁਹਾਡੀ।
ਹਾਂਜੀ, ਮੇਰਾ ਨੰਬਰ ਹੈ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ ਆ ਜੀ। ਅੰਮ੍ਰਿਤਸਰ ਛੇਹਰਟੇ ਦਾ ਮੈਂ ਰਹਿਣ ਵਾਲਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਨੇ ਵਿਜੇ ਮੱਟੂ ਜੀ ਜਿਹੜੇ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਨਾਲ ਨਵਾਜਿਆ ਉਸ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਦਿਹਾੜੀਆਂ ਤੇ ਜਾਂਦਾ ਹੈ ਵੀਰ, ਇੱਟਾਂ ਤਾਂ ਹੀ ਫੜਾਉਂਦਾ ਮਿਸਤਰੀਆਂ ਨੂੰ, ਤਾਂ ਇੱਟਾਂ ਫੜਾ ਫੜਾ ਕੇ ਆਪਣੇ ਸੁਪਨੇ ਪੂਰੇ ਕਰ ਰਿਹਾ ਹੈ। ਜੇ ਸੁਪਨੇ ਵਧੀਆ, ਆਵਾਜ਼ ਵਧੀਆ ਦਿੱਤੀ ਹੈ ਉਸ ਰੱਬ ਨੇ, ਹਾਲਾਤ ਵਧੀਆ ਦਿੱਤੇ ਹੁੰਦੇ ਤਾਂ ਅੱਜ ਵੀਰ ਦਾ ਸਟਾਰ ਬਣਿਆ ਹੋਣਾ ਸੀ। ਤਾਂ ਇਹਨਾਂ ਸੁਪਨਿਆਂ ਨੂੰ ਬੂਰ ਤਾਂ ਪੈਣਾ ਹੈ ਜੇ ਇਸ ਵੀਰ ਦੀ ਬਾਂਹ ਫੜੀ ਜਾਏਗੀ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।